ਦੋਸਤੋ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਠੀਕ ਹੋ? ਕਈ ਵੀ ਕ੍ਰੋਸਿੰਗ ਦੀ ਵੀਡੀਓ ਤੇ ਆਖੀ ਜਾਣਗੇ ਵੀ ਤੂੰ ਆਹ ਕੀ ਕਰਦਾ, ਬਹੁ ਕੀ ਕਰਦਾ, ਆਹ ਕੀ ਕਰਦਾ, ਬਹੁ ਕੀ ਕਰਦਾ। ਉਹ ਪਤੰਦਰੋ, ਜੇ ਆਹੀ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਜਾਣ, ਆਹੀ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਜਾਣ, ਤੁਸੀਂ ਫੇਲ ਕਿਉਂ ਹੋਵੋ ਨਾ। ਸੁਲਤਾਨ ਆ ਜਾ, ਆ ਜਾ। ਨਾ ਨਾ ਨਾ, ਦੋ ਦੰਦ ਪੱਠ ਆ ਬਈ, ਸੁਲਤਾਨ ਤੋਂ ਕ੍ਰਾਸ ਕਰਵਾਤੀ, ਕਿਉਂਕਿ ਬਸ ਝਾਕ ਬੱਚਿਆਂ ਦੀ ਹੈ ਨਾ, ਤੇ ਸੁੱਖ ਨਾਲ ਪੱਠ ਨੇ ਤਾਂ ਜਾਣੀ ਹੈ ਚਾਲੀ ਇਕਤਾਲੀ ਇੰਚ ਤੇ। ਪਰ ਕਈ ਵੀਰ ਕਮੈਂਟਾਂ 'ਚ ਲੱਗ ਜਾਂਦੇ ਆ ਜਾਂ ਊਂ ਲੱਗ ਜਾਂਦੇ ਆ, ਫਲਾਨਾ ਧੌਂਕਾ ਗਲਤ ਹੈ, ਉਹ ਹੈ, ਵੋ ਹੈ। ਬਾਈ ਇਹੀ ਪ੍ਰੂਫ ਮੰਗਿਆ ਕਰੋ ਜੇ ਬੱਕਰੀਆਂ 'ਚ ਕਾਮਯਾਬ ਹੋਣਾ, ਮੱਝਾਂ ਗਾਈਆਂ 'ਚ ਕਾਮਯਾਬ ਹੋਣਾ। ਜੇ ਕੋਈ ਟੀਕਾ ਭਰਾਉਂਦਾ, ਸੀਮਨ ਧਰਾਉਂਦਾ ਤਾਂ ਅਗਲਾ ਰੱਖਦਾ ਹੁੰਦਾ। ਹੁਣ ਇੱਧਰ ਨਾਗ ਵੀ ਛੱਡਿਆ ਸੀ ਪਹਿਲਾਂ ਇਹਦੇ 'ਤੇ ਆਪਾਂ, ਉਹ ਵੀ ਤੁਹਾਨੂੰ ਰੀਲ ਲਾ ਦਾਂਗੇ। ਉਹ ਫਿਰਦਾ ਨਾਗ, ਨਾਗ ਤੋਂ ਕ੍ਰਾਸ ਨਹੀਂ ਹੋਈ, ਕਿਉਂਕਿ ਨਿਆਣੇ ਆ ਵਿਚਾਰੇ, ਨਾਗ ਤੇ ਰੁਸਤਮ ਦੋਨੇ ਨਿਆਣੇ ਆ। ਰੁਸਤਮ ਦਾ ਕਰ ਦਿੰਦਾ, ਰੁਸਤਮ ਤੋਂ ਮੈਂ ਕਰਾਈ ਨਹੀਂ ਜਾਣ ਕੇ, ਕਿਉਂਕਿ ਥੋੜ੍ਹਾ ਜਿਹਾ ਰੰਗ ਦਾ ਫਰਕ ਸੀ ਤੇ ਹੋਰ ਕੋਈ ਦਿੱਕਤ ਨਹੀਂ। ਫਿਰ ਹਾਰ ਕੇ ਜਦੋਂ ਇਹੀ ਖੜਾ ਸੀ ਭਾਈ, ਫਿਰ ਇਹਦੀ ਰੀਸ ਹੀ ਨਹੀਂ। ਤੇ ਬਾਕੀ ਇੱਕ ਗੱਲ ਹੋਰ ਹੈ, ਧੀ ਹੈ, ਕਹਿਣ ਦਾ ਭਾਵ ਹੈ ਲੋਕ ਤੁਹਾਨੂੰ ਵਹਿਮ ਪਾਉਂਦੇ ਆ ਇਨ ਬਰੀਡਿੰਗ ਦੇ, ਲਾਈਨ ਬਰੀਡਿੰਗ ਦੇ, ਉਦੇ ਫਰਕ ਪੈਣਾ ਜੱਦੇ ਰਿਜ਼ਲਟ ਆਇਆ, ਉਦੋਂ ਪਹਿਲਾਂ ਨਹੀਂ। ਠੀਕ ਹੈ। ਤੇ ਬਾਈ ਜੇ ਕੋਈ ਸਿਆਣਾ ਹੈਗਾ, ਜੇ ਕੋਈ ਕਹਿੰਦਾ ਵੀ ਆਹ ਚੀਜ਼ਾਂ ਦਿਖਾਇਆ ਨਾ ਕਰੋ, ਫਲਾਨਾ ਨਾ ਕਰੋ, ਧੌਂਕਾ ਨਾ ਕਰੋ, ਸਾਡਾ ਤਾਂ ਬਾਈ ਬੱਕਰੀਆਂ ਵਾਲਾ ਪੇਜ ਹੈ, ਦੂਰ ਰਿਹਾ ਕਰੋ, ਠੀਕ ਹੈ, ਅਣਦੇਖੀ ਕਰ ਦਿਆ ਕਰੋ, ਕਰਨ ਨੂੰ ਵਧੀਆ। ਹੁਣ ਇਹ ਤੋਂ ਬਾਅਦ ਕ੍ਰੋਸ ਕਰਵਾ ਦਾਂਗੇ, ਇੱਕ ਵਾਰੀ ਕ੍ਰੋਸ ਕਰਤੀ, ਦੂਜੀ ਵਾਰੀ ਕ੍ਰੋਸ ਕਰਵਾ ਕੇ ਆਪਾਂ ਪਾਸੇ ਕਰ ਦੇਣੀ ਹੈ। ਰਿਜ਼ਲਟ ਤੁਹਾਡੇ ਸਾਹਮਣੇ ਆ। ਤੇ ਧੀ ਇਹ ਹੈਗੀ ਆ ਭਾਈ ਸਾਹਿਬ ਜੀ ਆਪਣੇ ਜਿਹੜੇ ਰੁਸਤਮ ਦੀ ਨਾਗ ਹੋਣਿਆਂ ਦੀ ਸਖੀ ਮਾਸੀ ਹੈ। ਇੱਥੇ ਫਿਰਦੀ ਹੋਣੀ ਆ, ਇੱਧਰ ਹੈ ਨਹੀਂ। ਠੀਕ ਹੈ, ਕ੍ਰੋਸਿੰਗ ਦੇ ਸ਼ਾਟ ਤੁਹਾਨੂੰ ਲਾ ਨਹੀਂ ਸਕਦਾ ਮੈਂ। ਤੇ ਬਾਕੀ ਇਹ ਤੋਂ ਬਾਅਦ ਜੇ ਕੋਈ ਵਹਿਮ ਰਹਿਣਾ ਭਾਈ ਕਿਸੇ ਭਰਾ ਦੇ ਰਵੇ, ਆਪਾਂ ਨੂੰ ਕੋਈ ਗੱਲਬਾਤ ਨਹੀਂ। ਤੇ ਮੈਂ ਉਮੀਦ ਕਰਦਾ ਜਿੰਨੇ ਵੀ ਫਾਰਮ ਵਾਲੇ ਆ, ਨਾਮਵਰ ਚਿਹਰੇ ਆ, ਜਿੰਨੇ ਵੀ ਨਾਮਵਰ ਚਿਹਰੇ ਆ, ਉਮੀਦ ਕਰਦਾ ਆਹ ਚੀਜ਼ਾਂ ਦੀ ਬਾਈ ਵੀਡੀਓ ਬਣਾ ਲਿਆ ਕਰੋ, ਤਾਂ ਕਿ ਤੁਹਾਡੇ 'ਤੇ ਕੱਲ੍ਹ ਨੂੰ ਕੋਈ ਔਪਸ਼ਨ ਨਾ ਆਵੇ। ਹੁਣ ਜੇ ਸੂਗੀ ਕੱਲ੍ਹ ਨੂੰ, ਬੱਚਾ ਇੱਕ ਦੇਵੇ, ਦੋ ਦੇਵੇ, ਮੈਂ ਮੰਗਾ ਵੀਹ ਹਜ਼ਾਰ, ਮੈਂ ਮੰਗਾ ਦਸ ਹਜ਼ਾਰ, ਮੈਂ ਮੰਗਾ ਲੱਖ, ਉਹ ਮੇਰੀ ਕੀਮਤ ਹੋਣੀ ਹੈ। ਠੀਕ ਆ, ਲੈ ਕੇ ਜਾਣ ਵਾਲੇ ਨੇ ਨਾ ਲੈ ਕੇ ਜਾਣਾ, ਉਹ ਵੱਖਰੀ ਗੱਲ ਹੈ। ਜਦੋਂ ਤੁਹਾਡੇ ਘਰ ਦੇ ਜੰਮੇ ਜਾਨਵਰ ਹੋਣਗੇ, ਕੀਮਤਾਂ ਵੀ ਤੁਹਾਡੀਆਂ ਆਪਦੀਆਂ ਹੋਣਗੀਆਂ। ਤੇ ਜਦੋਂ ਤੁਸੀਂ ਪ੍ਰੂਫ ਅਗਲੇ ਨੂੰ ਫੁੱਲ ਵਟਾ ਫੁੱਲ ਦਓਗੇ, ਫਿਰ ਉੱਥੇ ਅਗਲੇ ਨੂੰ ਪੈਸਾ ਮਾਇਨੇ ਨਹੀਂ ਰੱਖਦਾ, ਫਿਰ ਅਗਲਾ ਪੈਸੇ ਲਾ ਦਿੰਦਾ ਹੁੰਦਾ। ਠੀਕ ਹੈ ਨਾ? ਤੇ ਗੱਲ ਬਸ ਲੋਕ ਸਬੂਤ ਮੰਗਦੇ ਆ ਬਈ, ਕਿੰਨੇ ਨਿੱਜੀ ਕਿੰਨੇ ਨਹੀਂ। ਤੇ ਸੋ ਇੰਨੀ ਕੁ ਵੀਡੀਓ ਬਈ ਪ੍ਰਵਾਨ ਕਰਿਓ। ਉਹ ਮਾਂ ਬਈ ਉਹ ਚੱਟੀ ਜਾਂਦੀ ਹੈ ਨੂਣ ਜਿਹੜੀ, ਠੀਕ ਹੈ। ਤੇ ਪਹਿਲਣ ਪੱਠ ਹੈ, ਪਲੂਣ ਕ੍ਰਾਸ ਕਰਾਤੀ। ਧੰਨਵਾਦ ਜੀ, ਜਿਉਂਦੇ ਵਸਦੇ।